ਠੀਕ ਹੈ ਵੀਰਾ।
ਰੋਟੀ ਨਹੀਂ ਖਿਲਾਈ ਨੂੰ ਤੈਨੂੰ ਖਿਲਾਈ ਨਹੀਂ ਕਿਸੇ।
ਇਹ ਮੈਂ ਮਾਂ
ਜਿਵੇਂ ਪਾਤਸ਼ਾਹ ਕਹਿੰਦੇ ਕਿ ਬਿਧੀ ਚੰਦਾ ਅਸੀਂ ਤੇਰੀ ਡਿਊਟੀ ਲਾਉਨੇ ਆ, ਤੂੰ ਇਹ ਨਿਸ਼ਾਨੇ ਪੱਟੀ ਚੋਂ ਗੁਰੂ ਕੀ ਨਿਸ਼ਾਨੇ ਪੱਟੀ ਹੋਣਾ। ਜਿਵੇਂ ਪਾਤਸ਼ਾਹ ਵੱਲੋਂ ਸਤਰ ਕਰਕੇ ਬਹਾਦਰ ਬਾਬਾ ਬਿਧੀ ਚੰਦ ਤੁਰਿਆ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜੀ ਆਪਾਂ ਚੱਲੇ ਆਂ ਦਰਬਾਰ ਸਾਹਿਬ ਦਰਸ਼ਨ ਦੀਦਾਰੇ ਕਰਨ। ਪਹਿਲਾਂ ਆਪਾਂ ਮੰਡਿਆਣੇ ਚੱਲਾਂਗੇ। ਚਲੋ ਜੀ ਚੱਲਦੇ ਆਂ, ਮਿਲਦੇ ਆਂ ਆਪਣੇ ਪਰਿਵਾਰ ਨੂੰ। ਵਾਹਿਗੁਰੂ। ਹੁਣ ਜੀ ਆਪਾਂ ਪਹੁੰਚ ਗਏ ਪਿੰਡ ਮੰਡਿਆਣੇ ਆਪਣੇ ਘਰ। ਚਲੋ ਮਿਲਦੇ ਹਾਂ ਮੰਮਾ ਉਹਨਾਂ ਨੂੰ। ਵਾਹਿਗੁਰੂ। ਮੰਮੀ ਨਾ ਸਬਜ਼ੀ ਸੁਬਜ਼ੀ ਦੇਣੀ ਹੈ ਜੀ, ਕੱਢ ਲਈ ਥੋੜੀ ਜਿਹੀ।
ਥੋੜੀ ਕੱਟਣੀ ਕੱਢ ਦੇ।
ਜੀ ਵਾਹਿਗੁਰੂ।
ਹੋਰ ਕੀ ਹਾਲ ਹੈ ਪੁੱਤਰ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕੌਣ ਹੈ ਚੋਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਆਈ ਹੈ ਰਸੋਈ ਚ। ਹਾਂਜੀ, ਰਸੋਈ ਚ ਆਈ ਹੈ ਸਾਰੇ।
ਚਾਹ ਤਿਆਰ, ਮੈਂ ਚਾਹ ਦੇ ਰਹੀ ਹਾਂ।
ਹੈ
ਚਾਹ ਬਣਾ ਕੇ ਰੱਖੋ ਮੰਮੀ, ਬਹੁਤ ਪੱਕੇ ਹੈ ਬਈ।
ਚਾਹ ਬਣਾ ਕੇ ਸਾਰਾ ਕੁਝ ਪਿਆ।
ਹੋਰ ਕੀ ਆ?
ਮਨ ਕੀ ਪਾਪਾ ਤਾਂ ਬਹੁਤ ਹੀ ਠੰਡ ਲੱਗ ਰਹੀ ਹੈ। ਮਨ ਕੀ ਪਾਪਾ ਤਾਂ ਜਾਈ।
ਨਾ।
ਠੰਡ ਲੱਗਦੀ ਹੈ।
ਉਹ ਬਸ ਕੱਲਾ ਕੁੜਤਾ।
ਮੈਂ ਤਾਂ ਬਹੁਤ ਮੋਟਾ ਕੋਟ ਪਾ ਕੇ ਆਈ ਹਾਂ।
ਹੂੰ।
ਸੁਨੀਲ ਕੇ ਸੂਟ ਦੇ ਉੱਪਰ
ਆ ਚੁੱਕ ਆ ਚਾਹ।
ਉਹ ਮੈਂ ਕੋਟ ਨਹੀਂ ਪਾਇਆ, ਚ ਕੋਟ ਪਾਇਆ ਦਾ।
ਨੂੰ ਪਰ ਕੋਟ ਵੀ ਹੈ ਤੇ ਦੋ ਕੋਟ ਪਾਏ, ਇੱਕ ਸ਼ਰਟ ਕੋਟ ਹੀ
ਹੂੰ।
ਕੋਟ ਪਾਉਣਾ ਦਾ।
ਪਾ ਲੈਂਦੇ।
ਚੱਲ ਕੋਈ ਨੀ, ਗੱਡੀ ਮੈਂ ਠੰਡ ਲੱਗਦੀ ਵੈਸੇ।
ਗੱਡੀ ਵਿੱਚ ਮੈਂ।
ਠੀਕ ਹੈ ਮਾਂ।
ਚਲੋ ਅੱਛਾ,
ਠੀਕ ਠੰਡ ਬਹੁਤ ਹੈ। ਚਾਹ ਦੇ ਉਹ ਚਾਹ ਬਣੀ ਵੀ ਹੈ।
ਹੁਣ ਬਣੀ ਜੀ। ਬਸ ਛੇਤੀ ਚਲੋ, ਲੇਟ ਹੋ ਜਾਏਗੀ ਭਾਈ। ਪ੍ਰਤੀਕ ਵੀ ਆਪਣਾ ਪਿੰਡ ਆਇਆ ਹੋਇਆ ਸੀਗਾ। ਮੈਂ ਤਾਂ ਮੰਮਾ ਨੂੰ ਵੀ ਕਿਹਾ, ਮੰਮਾ ਤੁਸੀਂ ਚੱਲਣਾ ਦਰਬਾਰ ਸਾਹਿਬ ਚਲੋ। ਮੰਮਾ ਕਹਿੰਦੇ ਨਹੀਂ ਬੇਟਾ, ਤੁਸੀਂ ਜਾ ਆਓ।
ਉਹ ਗਲਾਸ ਚ ਪੀ।
ਡੈਡੀ ਵੀ ਨਹੀਂ ਮਨਾ ਕਰ ਰਹੇ, ਡੈਡੀ ਹੈ ਠੰਡ ਬਹੁਤ ਹੈ ਨਾ।
ਹਾਂ, ਇਹ ਗਲਾਸ ਪਿੱਛੇ ਹੁੰਦਾ ਮੰਜੇ ਵੀ।
ਵਾਹਿਗੁਰੂ।
ਮੰਮਾ ਨੂੰ ਵੀ ਕਿਹਾ ਸੀਗਾ ਸਰਾਲ ਵਾਲੇ ਨੂੰ, ਮੈਂ ਕਿਹਾ ਮੰਮਾ ਤੁਸੀਂ ਚਲੋ।
ਠੰਡ ਹੈ ਨਾ ਸਿਆਣੇ। ਹੋਰ ਨਾ ਠੰਡ ਬਹੁਤ ਸਿਆਣੇ ਵਾ।
ਮੰਮੀ ਕਹੇ ਨਾ ਠੰਡ ਬਹੁਤ ਹੈ, ਕਹਾ ਤੁਸੀਂ ਜਾਇਓ।
ਇਹ ਠੀਕ ਜਿਹਾ ਮੌਸਮ ਹੋਊਗਾ ਨਾ।
ਹਾਂ, ਸਪੈਸ਼ਲੀ ਮੈਂ ਕਹਿ ਰਹੀ ਬਜ਼ੁਰਗਾਂ ਨੂੰ ਸਪੈਸ਼ਲੀ ਲੈ ਕੇ ਜਾਏਂਗੇ ਸਾਰਿਆਂ ਨੂੰ, ਹੈ ਕਿ ਨਹੀਂ?
ਹਾਂ, ਮੈਂ ਉਹੀ ਤਾਂ ਕਿਹਾ ਸੀ।
ਹੁਣ ਪਤਾ ਕੀ ਬੱਚੇ ਚ ਨਿਗਾਹ ਰਹੀ ਜਾਂਦੀ ਹੈ।
ਬਜ਼ੁਰਗਾਂ ਨਾਲ ਮੈਂ ਵੀ ਸ਼ਾਮਲ ਹੈ।
ਆ ਸਹੀ ਗੱਲ ਹੈ। ਤੁਹਾਨੂੰ ਫਿਰ ਅਲੱਗ ਟੂਰ ਭੇਜਾਂਗੇ, ਰਣਜੋਤ ਨੂੰ ਲੈ ਕੇ ਤੁਸੀਂ ਤੇ ਸਾਰੇ ਬਜ਼ੁਰਗ, ਮੰਮੀ ਦੋਏ ਮੰਮੀਆਂ ਹੋ ਗਈਆਂ ਜਿਵੇਂ ਡੈਡੀ ਹੋ ਗਏ, ਤੁਹਾਨੂੰ ਭੇਜ।
ਮੈਂ ਵੀ ਠੰਡ
ਪਤਾ ਕੀ ਆ, ਫਿਰ ਬੱਚਿਆਂ 'ਚ ਧਿਆਨ ਰਹੀ ਜਾਂਦਾ, ਸਿਆਣਿਆਂ ਕੰਨੀ ਧਿਆਨ ਨਹੀਂ ਜਾਂਦਾ ਹੈਗਾ।
ਔਰ ਇਹ ਬੱਚਿਆਂ ਨੂੰ ਨਹੀਂ ਲੈ ਕੇ ਜਾਣਾ ਸੀ।
ਬਿਲਕੁਲ ਹਾਂ, ਮੌਸਮ ਮਿਕਸ ਜੀ ਹੋਏਗੀ ਨਾ ਜਦੋਂ, ਫਿਰ ਲੈ ਕੇ ਜਾਵਾਂਗੇ।
ਬੱਚੇ ਹੁਣ ਆਪਣੇ ਜਾਏ। ਹਾਂ।
ਮੈਂ ਵੀ ਸੀ ਦੇਖ ਸੇਮ ਹੋਏਗੀ ਨਾ, ਇੱਕੋ ਹੀ ਚਲਾ ਸਾਡੇ ਦਿਮਾਗ 'ਚ, ਕੋਈ ਗੱਲ ਕਹਿਣੀ ਉਹ ਵੀ ਸੇਮ।
ਹੈ ਉਹ ਵੀ ਇੱਕੋ।
ਪਾਣੀ ਲਾ ਲੈ ਠੰਡਾ ਠੰਡਾ ਪਾਣੀ ਲਾ ਦੇ
ਠੰਡ ਵਿੱਚ ਪਾਣੀ
ਹਾਂ, ਇੱਕੋ ਗੱਲ ਹੈ ਜਿਹੜੀ ਕੋਈ ਕਹਿਣੀ ਕਿਸੇ ਨੂੰ ਪੁੱਛਣਾ, ਕੋਈ ਕਿਸੇ ਨੂੰ ਪੁੱਛਾਂ ਕਿਆ ਹਾਲ ਹੈ, ਇੱਕੋ ਵਾਰ
ਇਹਨਾਂ ਨੂੰ ਬਹੁਤ ਲਗਾ ਦੇ।
ਉਹ ਬਣਾਏ ਖੋਏ ਕੀ ਬਣਾਈ ਹੈ ਕਿੰਨਾ ਵੀ ਨੇ ਜੋਤ।
ਪੁੱਛੇ। ਹਾਂ, ਹੋਏਗੀ ਦੇਖ। ਪਾਣੀ ਵੀ ਖੋਇਆ ਲਿਓ ਵੀ ਖਵਾ ਲਿਓ। ਕਾਹਦਾ ਆਇਆ ਮੇਰਾ ਪੁੱਤ, ਕੱਲ ਹੈਗਾ
ਡੱਬਾ ਕੱਢ ਲੈਂਦੇ ਗੱਡੀ ਉਹਨੇ ਨਹੀਂ ਕੱਢ ਲਿਆ।
ਨਾ ਕਿਹੜੇ ਫਿਰ ਰਹਿਣ ਦੇ, ਮਿੱਠਾ ਹੈ ਨਾ।
ਡੱਬਾ ਕਿੰਨਾ
ਉੱਥੋਂ ਉਦੋਂ ਨਾਲ ਕੋਈ ਵੀਡੀਓ
ਉੱਥੇ ਤੇ ਮਿਲਿਆ ਮੈਂ ਜਨੇਤਪੁਰੀ ਨੇ ਦਿਆ ਆਪਣੇ ਮੰਡਿਆਣੇ ਵਾਸਤੇ।
ਆ ਮੁੰਡਿਆਂ
ਨਾ ਨਾ ਕਹਿੰਦੇ ਤੇ ਹਾਂ ਮੇਰੇ ਮੇਰੇ ਪੁੱਤ ਦਾ ਜਨਮ ਦਿਨ ਸੀਗਾ।
ਬਹੁਤ ਪਾਣੀ ਹੋਇਆ ਮੇਰਾ ਠੰਡਾ ਲੱਗਾ ਪੁੱਤ,
ਹਾਂ, ਚਲ ਭਾਈ ਵਧੀਆ।
ਕੌਣ ਕਰਦਾ?
ਗਗਨ ਨੇ ਦਿਆ,
ਠੰਡਾ ਪਾਣੀ ਜਮਾਈ ਨੂੰ।
ਗਗਨ ਨੇ ਦਿਆ।
ਹੋਰ
ਸਾਰਾ ਮਸਾਲਾ ਲੈਂਦੇ, ਥੋੜਾ ਵੀ ਲੋੜ
ਮਮਾ
ਪੀ ਲੈ।
ਥੋੜਾ।
ਕਹਿ ਗੁੱਸਾ ਕਰਦੇ ਆ ਮਾਨਾ ਮੈਂ ਠੀਕ ਹੈ।
ਨਾ
ਫਿਲਟਰ ਦਾ
ਕੋਈ ਨਾ ਗਰਮ ਨਹੀਂ
ਪੀਂਦੇ।
ਪਾਣੀ ਵੀ,
ਲਗਾ ਲੋ, ਠੰਡਾ ਨਹੀਂ
ਹੂੰ।
ਫਿਲਟਰ ਦਾ ਪਾਣੀ ਵੀ ਠੰਡਾ ਲੱਗਦਾ ਗਾ ਹਨਾ ਹੁਣ ਤਾਂ,
ਲਗਾ
ਤੇ ਆ ਠੰਡਾ ਹੋ ਜਾਵਾ।
ਹਨਾ?
ਤੇ ਬਜਾ ਭਾਇਓ ਕੋਸੇ
ਫਿਰ ਲੱਗਦਾ ਪੀਂਦੇ
ਨਾ ਹਮੇ ਪੀਂਦੇ
ਹੋ ਨਹੀਂ ਲੱਗ ਜਾਣਾ ਸਭ।
ਕੋਸਾ ਜਮਾਂ ਹੀ ਵੀ ਨਹੀਂ ਟੇਸਟੀ ਲੱਗਦਾ।
ਨੀ ਕੋਸਾ, ਹਮੇ ਸਾਰੇ ਸਿਆਲ ਠੰਡਾ ਹੀ ਮੈਂ।
ਮੈਂ ਤਾਂ ਆਪ ਨੀ ਕਦੀ ਕੋਸਾ ਪੀਆ। ਨਹੀਂ ਕਈ ਕੋਸਾ ਕਰਕੇ ਦੇਖੇ, ਜੇ ਕੋਈ ਕੋਸਾ ਕਰਕੇ ਦੇ ਦੇ ਉਹ ਟੇਸਟੀ ਨਹੀਂ ਲੱਗਦਾ।
ਮੈਂ ਆਪਣਾ ਪਾ ਲੈ। ਠੰਡੀ ਵੀ ਨਾ ਹੋਏ ਚਾਹੋਗੇ ਦੇਖੀ।
ਮੇਰੇ ਮੇਰੇ ਕੱਪ
ਚੱਕੋ ਚੱਕੋ, ਜਾ ਚੱਕੋ।
ਮੱਕੀ ਰੋਟੀ ਉਸਤੇ ਲਗਾ ਭੈਣ ਚੋ, ਮੱਕੀ ਰੋਟੀ ਖਾਣਾ ਉਸਤੇ ਲਗਾ।
ਹੈ।
ਮਾਨ ਕੇ ਪਾਪਾ ਮੱਕੀ की रोटी खा के आए हैं।
ਚੱਲ ਕੋਈ
ਇਹ
ਮੇਥੀ ਵਾਲੀ ਦੋ ਰੋਟੀਆਂ ਮੱਕੀ ਦੀ,
ਮੈਨੂੰ ਉਸਤੇ ਲਗਾ।
ਸੁਣ,
ਤੜਕੇ ਦੀ ਰੋਟੀਆਂ। ਮੈਂ ਕਿਹਾ ਹਾਏ
ਖੁਸ਼ ਹੋਆ ਖੁਸ਼।
ਭੁੱਖ ਲੱਗ ਜਾ।
ਮੈਂ ਲੈ ਲੈ
ਲੈ ਲੈ ਲੈ ਲੈ, ਕੋਈ ਨਾ, ਮੈਂ ਸਟੀਲ ਵਾਲੇ ਮਿਲ ਲਿਆ।
ਕਿਲੇ ਬਈ ਪੀ
उसमें शुगर नहीं होता है मक्की में।
ਬੈਠ ਜਿੱਦਾਂ ਨਾ ਮੈਂ ਚਾਹ ਨਹੀਂ ਪੀਂਦਾ।
ਜੋਤ ਪੁੱਤ
ਨਾ ਇਹ ਤਾਂ ਪੀਂਦਾ ਨਹੀਂ ਸਵੇਰੇ।
ਪੀਂਦੇ ਨਹੀਂ ਵੀਰੇ ਚਾਹ ਹੁੰਦੀ ਆ।
ਹਾਂ,
मक्की में ना शुगर नहीं होता है, इस चीज का करवाओ हो कणक को करवाओ।
ਸ਼ੂਗਰ ਲੈ ਮਾਮਾ, ਲੈ ਬੱਚੇ ਟਿੰਗੂ।
ਤਾਂ ਲੈ ਲੈ, ਤਾਂ ਲੈ ਬਿਲਕੁਲ ਅੱਜ ਪੀ ਖਾ।
ਲੈ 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 ਉੱਤੀ ਲੈ ਕਾ ਹੋ।
ਕੋਈ ਨਹੀਂ, ਕੋਈ ਨਹੀਂ।
ਨਾ ਖਾ ਲੈ, ਖਾ ਲੈ, ਮੈਂ ਵੀ ਖਾ ਰਿਹਾ।
ਖਾਲਸਾ ਬਾਪੂ ਜੀ,
ਪਾਪਾ ਪਾਪਾ ਲੈ ਦਿਨ ਚੜਿਆ।
ਵਾਹਿਗੁਰੂ ਜੀ ਕੀ ਫਤਿਹ।
ਔਰ ਪੁੱਤ
ਮੱਕੀ ਖਾਤਰ ਹੋਇਆ ਨਾ ਮਿੱਠਾ ਹੈ ਨਾ।
ਬਸ ਤੂੰ ਐਂ ਤਾਂ ਮਿੱਠਾ ਨਹੀਂ ਖਾਣਾ ਯਾਰ।
छोटे ले।
ਹੋਰ ਸੁਣਾਓ, ਠੀਕ ਠਾਕ?
हाँ
ਵਾਹ।
ਬਿਸਕੁਟ ਖਾਣੇ ਬੇਟੇ?
ਨਾ ਨਾ, ਹੁਣ ਕੁਛ ਨਹੀਂ ਖਾਣਾ।
ਮੈਂ ਲੈ
ਉਹ ਬਿਸਕੁਟ ਤਾਂ ਲੈ ਲਿਓ।
ਲੈਣਾ ਮਿੱਠਾ ਕੁਛ?
ਨਾ ਨਾ ਨਾ, ਮੈਂ ਬਰਫੀ ਖਾ ਲੈਣਾ।
ਹਾਂ, ਬਰਫੀ ਲੈ।
ਜੋ ਜੀ ਕਰਾ ਉਹ ਖਾ ਲਓ।
ਹੋਰ।
ਹਾਂ, ਠੰਡ ਬਹੁਤ ਹੈ, ਗਾੜੇ ਕੱਪੜੇ ਪੂਰੇ ਨੇ ਘੱਟ ਪਾਏ। ਖਾਲਸਾ। ਹੁਣ ਜੀ ਆਪਾਂ ਰਾਜਪੁਰੇ ਪਹੁੰਚ ਗਏ ਹਾਂ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ। ਚਲੋ ਕੁਛ ਖਾਣੇ ਨੂੰ। ਟਾਈਮ ਕੀ ਹੋ ਗਿਆ? ਸ਼ੁਕਰ ਹੈ ਹਲੇ ਅੱਠ ਨਹੀਂ ਵਜੇ, ਵਜਣੇ ਵਾਲੀ ਹੀ ਹੈ ਬਸ। ਬਾਬੇ ਦੀ ਕਿਰਪਾ ਤੇ। ਹਾਂ, ਬਾਬੇ ਦੀ ਪਾ ਲਈ, ਪਰਚੀ ਪਾ ਲਈ। ਮਨ ਦੀ ਪਾਪਾ ਮੈਂ ਲਾਂਗੇ। ਚਾਕਲੇਟ ਵਗੈਰਾ ਉਹ ਵੀ ਬੜੇ ਪਿੱਛੇ ਰਹਿ ਗਏ। ਆਪਾਂ ਜੀ ਸਵੇਰੇ ਘਰ ਤੋਂ ਸਾਜਰੇ ਤੁਰੇ ਸੀਗੇ, ਇਸ ਕਰਕੇ ਪ੍ਰਸ਼ਾਦਾ ਨਹੀਂ ਛਕਿਆ ਸੀਗਾ ਜੀ ਬੱਚਿਆਂ ਨੇ ਕਿਸੇ ਨੇ ਵੀ, ਕਿਉਂਕਿ ਸਵੇਰੇ ਸਵੇਰੇ ਦਿਲ ਨਹੀਂ ਕਰਦਾ ਹੈਗਾ। ਮਨ ਦੇ ਪਾਪਾ ਨੇ ਖਾਈ ਸੀਗੀ ਮੱਕੀ ਦੀ ਰੋਟੀ। ਮਨ ਦੇ ਪਾਪਾ ਤਾਂ ਰੋਟੀ ਖਾ ਕੇ ਹੀ ਚੱਲਦੇ ਨੇ, ਕਿਤੇ ਵੀ ਜਾਣਾ ਹੁੰਦਾ ਏ, ਇਹ ਘਰ ਤੋਂ ਪ੍ਰਸ਼ਾਦਾ ਛਕ ਕੇ ਹੀ ਚੱਲਦੇ ਨੇ ਜੀ। ਬਾਕੀ ਕਿਸੇ ਨੇ ਨਹੀਂ ਖਾਧੀ। ਹੁਣ ਆਪਾਂ ਇੱਥੇ ਛਕਾਂਗੇ ਜੀ ਪ੍ਰਸ਼ਾਦਾ। ਪੁੱਛਿਆ ਬੱਚਿਆਂ ਨੂੰ ਕੀ ਖਾਣਾ ਤੁਸੀਂ ਦੱਸੋ,
ਪਰੌਂਠੇ।
ਬੱਚੇ ਪਰੌਂਠੇ ਕਹਿ ਰਹੇ ਨੇ।
ਪਰੌਂਠਾ ਫਰਾਈ ਫਰਾਈ ਆ ਤੁਸੀਂ ਮੈਨੂੰ ਨਾ ਮੰਮੀ ਨੂੰ ਬੇਕਾਰ ਖਾਣਾ ਵਧੀਆ ਖਾਣੇ ਮੈਨੂੰ ਮਿਕਸ ਠੀਕ ਹੈ। ਚਲੋ ਮੈਂ ਥੋੜਾ ਮੈਂ ਲਿਖਿਆ ਉਤਨਾ ਮੰਗਾ ਲਿਆ ਕਿ उसमें इसमें है तो थोड़े बाहर से पनीर जब फुट।
ਵਾਹ, ਦਰਬਾਰ ਸਾਹਿਬ ਦਰਸ਼ਨ ਦੀਦਾਰੇ ਕਰਨੇ ਭਾਗਾਂ ਨਾਲ ਹੀ ਜਾਇਆ ਜਾਂਦਾ ਹੈ ਜੀ, ਬਾਬਾ ਜੀ ਦਾ ਹੁਕਮ ਹੋਇਆ। ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ।
ਐਨ ਮਨ ਵਾਂਗੂ ਕਰਾ ਦੇ ਵਾ ਸੱਚੀ।
ਉਹ ਤੇਰੇ ਨੇ ਅੰਦਰ ਹੈ ਉਹ।
ਰਣਜੋਤ ਨੇ ਅਲੱਗ ਆਰਡਰ ਕਰ ਦੇਣਾ ਫਿਰ। ਰਣਜੋਤ ਨੇ ਤੰਦੂਰੀ ਮੰਗਾਇਆ ਨਾ, ਫਿਰ ਤੰਦੂਰੀ ਮਾ ਟਾਈਮ ਲੱਗਣਾ ਫਿਰ ਹੁਣ।
ਤੰਦੂਰੀ ਕੁਝ ਹੋਵਾ।
ਇਹ ਵੀ ਠੀਕ ਹੈ, ਜ਼ਿਆਦਾ ਝੀਲਾ ਹੈ ਰਣਜੋਤ ਪੁੱਤ, ਜ਼ਿਆਦਾ ਨਹੀਂ ਲਾਇਆ ਥੋੜੀ।
ਠੀਕ ਹੈ।
ਅੱਜ ਵਧੀਆ ਲਾਇਆ ਵਾ।
ਟੋਫੀਆਂ ਕਿੰਨੇ ਦੀ ਆ ਜੀ?
ਚਾਲੀ ਚਾਲੀ।
ਚਲੀ ਚਲੀ ਦੋ ਲੈ ਲਈ।
ਨਹੀਂ, ਇਹ ਨਹੀਂ ਵਧੀਆ ਹੁੰਦੀ। ਇਸ ਤੋਂ ਵਧੀਆ ਇਹ ਠੀਕ ਹੈ।
ਕੱਚੇ ਲੈਣੀ ਆ?
ਨਾ ਨਾ, ਇਹਨਾਂ ਇਹਨਾਂ ਦੇ ਕੁਛ ਲੈ ਲਓ, ਪਰ ਪਤਾ ਨਹੀਂ ਨਾ ਟੇਸਟ ਕਿਸਕਾ ਹੋਏਗਾ।
ਲੈਣਾ
ਯੋ ਤੇ ਯੋ ਇੱਕ
ਇਹ ਵੀ ਠੀਕ ਹੁੰਦੀ, ਇਹ ਜ਼ਿਆਦਾ ਫਿੱਕੇ ਹੁੰਦੇ।
ਉਹ ਲੈ ਲੈਣਾ ਚੱਲ।
ਹੋਰ ਰੋਟੀ ਕਰ ਦੇ।
ਹੈਲੋ।
ਡੌਗੀ ਨਾਮ ਸ਼ੇਰ क्या कर रहा, क्या कर रहा था? ਤੈਨੂੰ ਰੋਟੀ ਖਾਈ, ਰੋਟੀ ਖਾਣੀ ਹੈ ਕੁੱਤਾ। ਇਹ ਕੱਢਾ ਅੰਦਰ ਰੋਟੀ ਨਹੀਂ ਖਾਈ ਨੂੰ, ਤੈਨੂੰ ਖਾਈ ਨਹੀਂ ਕਿਸੇ
ਇਹ ਮੈਂ ਮਾਂ ਸੱਚੀ ਬੈਠਿਆ ਦੇਖ ਰਿਹਾ, ਕਿਆ ਸੋਹਣਾ ਲੱਗ ਰਿਹਾ ਦੇਖੀ।
ਜਰਮ ਸਾਈਡ ਹੈ ਥਰਮ ਲੈਣ ਹੋ ਜਾਂਦਾ ਪਹਿਲਾਂ ਅੱਡਾ।
ਮੈਨੂੰ ਕभी ਆਪਣਾ ਹਾਥੀ ਨਹੀਂ ਲੱਗ ਰਿਹਾ।
ਉਹ ਅੱਡ ਦਾ
ਟੋਮੀ ਨਾਮ ਤਾਂ ਉਸਕਾ, ਟੋਮੀ ਟੋਮੀ।
ਟੋਮੀ ਰੋਟੀ ਖਾਈ ਤੇਰੇ ਰਿਸ਼ਤਾ ਜੋ।
ਮੈਂ ਦੇਖਿਆ ਉਹਦੇ ਨਾਲ।
ਹਾਂ, ਵਧੀਆ ਦੇਖਿਆ।
ਅੱਜ ਕੋਈ।
ਅੱਗੇ ਜਾਏਗਾ।